ਸਤਿ ਸ਼੍ਰੀ ਅਕਾਲ, Australia news bulletin ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਵੇਕ ਸ਼ਰਮਾ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਸੁਰਖੀਆਂ ਤੇ। Australia ਦੇ ਨੇੜੇ ਇੱਕ ਵਾਰ ਮੁੜ ਤੋਂ ਦਿਖੇ ਚੀਨੀ ਜੰਗੀ ਬੇੜੇ। ਤਸਮਾਨੀਆ ਨਜ਼ਦੀਕ ਵਿਖੇ ਜੰਗੀ ਬੇੜਿਆਂ ਦੇ ਦਿਖਣ ਤੋਂ ਬਾਅਦ ਅਲਰਟ ਤੇ ਆਈ Australia ਅਤੇ ਨਿਊਜ਼ੀਲੈਂਡ ਦੀ ਸੈਨਾ। ਨਾਰਦਰਨ ਟੈਰੀਟਰੀ ਦੀ ਮੁੱਖ ਮੰਤਰੀ ਲੀਆ ਫਿਨੀਚੀਆਰੋ ਦੇ ਇੱਕ ਵੱਡੇ ਫੈਸਲੇ ਤੇ ਖੜਾ ਹੋਇਆ ਵਿਵਾਦ। ਮੂਲ ਆਦੀਵਾਸੀ ਭਾਈਚਾਰੇ ਵਿੱਚੋਂ ਇੱਕ ਨੇ ਜਤਾਇਆ ਤਿੱਖਾ ਰੋਸ। ਛਾਤੀ ਦੇ ਕੈਂਸਰ ਸੰਬੰਧੀ ਇੱਕ ਤਾਜ਼ਾ ਰਿਪੋਰਟ ਵਿੱਚ ਹੈਰਾਨ ਕਰਨ ਵਾਲੇ ਤੱਥ ਆਏ ਸਾਹਮਣੇ। Australia ਅਤੇ ਨਿਊਜ਼ੀਲੈਂਡ ਵਿੱਚ ਛਾਤੀ ਦੇ ਕੈਂਸਰ ਦੀ ਦਰ ਦੁਨੀਆ ਵਿੱਚ ਸਭ ਤੋਂ ਵੱਧ। ਤੇ ਹੁਣ ਇਹਨਾਂ ਖਬਰਾਂ ਦਾ ਵਿਸਥਾਰ। ਚੀਨੀ ਜੰਗੀ ਬੇੜੇ Australia ਦੇ ਨੇੜੇ ਇੱਕ ਵਾਰ ਮੁੜ ਤੋਂ ਦਿਖਣ ਤੋਂ ਬਾਅਦ Australia ਅਤੇ ਨਿਊਜ਼ੀਲੈਂਡ ਨੇ ਚੌਕਸੀ ਵਧਾ ਦਿੱਤੀ ਹੈ। ਦਰਅਸਲ ਮੰਗਲਵਾਰ ਨੂੰ ਇੱਕ ਵਾਰ ਮੁੜ ਤੋਂ ਚੀਨ ਦੇ ਤਿੰਨ ਜੰਗੀ ਬੇੜੇ Australia ਦੇ ਤਸਮਾਨੀਆ ਦੇ ਨਜ਼ਦੀਕ ਨਜ਼ਰ ਆਏ। ਇਸ ਤੋਂ ਬਾਅਦ ਦੋਹਾਂ ਮੁਲਕਾਂ ਦੀਆਂ ਫੌਜਾਂ ਚੀਨੀ ਜੰਗੀ ਜਹਾਜ਼ਾਂ ਤੇ ਤਿੱਖੀ ਨਜ਼ਰ ਰੱਖ ਰਹੀਆਂ ਨੇ। Australia ਅਤੇ ਨਿਊਜ਼ੀਲੈਂਡ ਵੱਲੋਂ ਇਤਰਾਜ਼ ਜਤਾਏ ਜਾਣ ਦੇ ਬਾਵਜੂਦ ਚੀਨ ਆਪਣੀਆਂ ਕੋਝੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਿਹਾ। ਮੰਗਲਵਾਰ ਨੂੰ ਇੱਕ ਵਾਰ ਮੁੜ ਤੋਂ ਤਿੰਨ ਜੰਗੀ ਬੇੜੇ Australia ਦੇ ਨਜ਼ਦੀਕ ਨਜ਼ਰ ਆਏ। ਇਹ ਤਿੰਨ ਜੰਗੀ ਬੇੜੇ, ਜਿਨ੍ਹਾਂ ਨੇ ਹਾਲ ਹੀ ਵਿੱਚ ਤਸਮਾਨ ਸਾਗਰ ਵਿੱਚ ਲਾਈਵ ਫਾਇਰ ਅਭਿਆਸਾਂ ਨੂੰ ਪੂਰਾ ਕੀਤਾ ਸੀ, Australia ਦੇ ਵਿਸ਼ੇਸ਼ ਆਰਥਿਕ ਖੇਤਰ ਵਿੱਚ ਮੁੜ ਤੋਂ ਦਾਖਲ ਹੋ ਗਏ। ਪਹਿਲਾਂ ਤੋਂ ਹੀ ਅਲਰਟ ਤੇ ਚੱਲ ਰਹੇ Australia ਅਤੇ ਨਿਊਜ਼ੀਲੈਂਡ ਦੀ ਜਲ ਸੈਨਾ ਨੇ ਚੌਕਸੀ ਨੂੰ ਹੋਰ ਵਧਾ ਦਿੱਤਾ ਹੈ। ਦੋਹਾਂ ਮੁਲਕਾਂ ਦੀ ਸੈਨਾ ਵੱਲੋਂ ਵਰਤਮਾਨ ਵਿੱਚ ਹੋਬਾਰਟ ਦੇ ਪੂਰਬ ਵਿੱਚ ਚੀਨੀ ਜੰਗੀ ਜਹਾਜ਼ਾਂ ਦੀ ਗਤੀਵਿਧੀਆਂ ਦੀ ਨਿਗਰਾਨੀ ਕੀਤੀ ਜਾ ਰਹੀ ਹੈ। ਰੱਖਿਆ ਵਿਭਾਗ ਨੇ ਪੁਸ਼ਟੀ ਕੀਤੀ ਕਿ ਉਹ ਨਿਊਜ਼ੀਲੈਂਡ ਦੀ ਫੌਜ ਨਾਲ ਸਾਂਝੇ ਤੌਰ ਤੇ People's Liberation Army Navy flotilla ਦੀ ਨਿਗਰਾਨੀ ਕਰਨ ਲਈ ਕੰਮ ਕਰ ਰਿਹਾ ਹੈ। Australia ਦੇ ਸਮੁੰਦਰੀ ਰਾਹ ਤੇ ਆਲੇ ਦੁਆਲੇ, ਕਿਉਂਕਿ ਟਾਸਕ ਫੋਰਸ ਤਸਮਾਨੀਆ ਤੱਕ ਪਹੁੰਚਦੀ ਹੈ। ਰੱਖਿਆ ਵਿਭਾਗ ਨੇ ਮੰਗਲਵਾਰ ਦੁਪਹਿਰ ਨੂੰ ਜਾਰੀ ਕੀਤੇ ਇੱਕ ਬਿਆਨ ਵਿੱਚ ਕਿਹਾ ਕਿ ਟਾਸਕ ਗਰੁੱਪ 107 ਨੇ ਅੱਜ ਸਵੇਰੇ Australia ਦੇ ਵਿਸ਼ੇਸ਼ ਆਰਥਿਕ ਖੇਤਰ ਵਿੱਚ ਮੁੜ ਤੋਂ ਪ੍ਰਵੇਸ਼ ਕੀਤਾ ਹੈ। ਬਿਆਨ ਵਿੱਚ ਕਿਹਾ ਗਿਆ ਕਿ ਹੋਬਾਰਟ ਨੇੜੇ PLAN task group 107, ਜਿਸ ਵਿੱਚ ਜਿਆਂਗਕਾਈ ਕਲਾਸ ਫ੍ਰਿਗੇਟ ਹੈਂਗਯਾਂਗ, ਰੇਨਹਾਈ ਕਲਾਸ ਕਰੂਜ਼ਰ ਜੂਨੀ ਅਤੇ ਫੂਚੀ ਸ਼੍ਰੇਣੀ ਦੀ ਪੂਰਤੀ ਕਰਨ ਵਾਲਾ ਜਹਾਜ਼ ਵਿਸ਼ਾਨੂ ਸ਼ਾਮਲ ਨੇ, ਲਗਭਗ 160 ਸਮੁੰਦਰੀ ਮੀਲ ਪੂਰਬ ਵਿੱਚ ਦਿਖੇ ਨੇ। Australia ਉਮੀਦ ਕਰਦਾ ਹੈ ਕਿ ਖੇਤਰ ਵਿੱਚ ਕੰਮ ਕਰ ਰਹੀਆਂ ਸਾਰੀਆਂ ਤਾਕਤਾਂ ਸੁਰੱਖਿਆ ਅਤੇ ਪੇਸ਼ੇਵਰਤਾ ਦੇ ਉੱਚੇ ਮਿਆਰਾਂ ਨੂੰ ਕਾਇਮ ਰੱਖਦੇ ਹੋਏ ਪਾਰਦਰਸ਼ੀ ਢੰਗ ਨਾਲ ਕੰਮ ਕਰਨ ਅਤੇ ਅਸੀਂ ਸਾਰੇ ਰਾਜਾਂ ਨੂੰ ਇਹ ਯਕੀਨੀ ਬਣਾਉਣ ਲਈ ਖੁੱਲ੍ਹੀ ਗੱਲਬਾਤ ਨੂੰ ਕਾਇਮ ਰੱਖਣ ਲਈ ਉਤਸ਼ਾਹਿਤ ਕਰਦੇ ਹਾਂ ਕਿ ਉਹਨਾਂ ਦੀਆਂ ਕਾਰਵਾਈਆਂ ਖੇਤਰੀ ਸੁਰੱਖਿਆ ਅਤੇ ਸਥਿਰਤਾ ਦਾ ਸਮਰਥਨ ਕਰਦੀਆਂ ਨੇ। ਪ੍ਰਮੁੱਖ ਸਰਕਾਰੀ ਸਲਾਹਕਾਰ ਐਡ ਹੁਸਿਕ ਨੇ ਕਿਹਾ ਕਿ ਸਾਰੀਆਂ ਜਲ ਸੈਨਾਵਾਂ ਨੂੰ ਅੰਤਰਰਾਸ਼ਟਰੀ ਪਾਣੀਆਂ ਵਿੱਚ ਜਾਣ ਦੀ ਇਜਾਜ਼ਤ ਹੈ, ਪਰ ਸੰਭਾਵੀ ਤੌਰ ਤੇ ਖਤਰਨਾਕ ਗਤੀਵਿਧੀ ਦਾ ਉਚਿਤ ਨੋਟਿਸ ਦੇਣਾ ਚਾਹੀਦਾ ਹੈ। ਸਭ ਤੋਂ ਵੱਡੀ ਸਮੱਸਿਆ ਇਹ ਹੈ ਕਿ ਲਾਈਵ ਫਾਇਰ ਕਰਨ ਲਈ ਤੁਹਾਨੂੰ ਅਗਾਊਂ ਨੋਟਿਸ ਦੇਣਾ ਪੈਂਦਾ ਹੈ। ਜਦੋਂ ਅਸੀਂ ਇੱਕ ਦੇਸ਼ ਦੇ ਰੂਪ ਵਿੱਚ ਅਜਿਹਾ ਕਰਦੇ ਹਾਂ ਤਾਂ ਅਸੀਂ 12 ਤੋਂ 24 ਘੰਟੇ ਪਹਿਲਾਂ ਨੋਟਿਸ ਦਿੰਦੇ ਹਾਂ। ਇਸ ਦੇ ਪਿੱਛੇ ਇੱਕ ਚੰਗਾ ਕਾਰਨ ਹੈ, ਉਹ ਹੈ ਸੁਰੱਖਿਆ ਕਾਰਨ।
ਇਸ ਬਾਰੇ ਬੀਤੇ ਰੋਜ਼ ਪ੍ਰਧਾਨ ਮੰਤਰੀ ਐਂਥਨੀ ਅਲਬਾਨੀਜ਼ ਨੇ ਕਿਹਾ ਸੀ ਕਿ ਇਹ ਕਾਰਵਾਈ ਆਸਟ੍ਰੇਲੀਆ ਦੇ ਆਰਥਿਕ ਖੇਤਰ ਤੋਂ ਬਾਹਰ ਹੋਈ ਸੀ, ਇਸ ਦੀ ਸੂਚਨਾ ਦਿੱਤੀ ਗਈ। ਹਾਲਾਂਕਿ ਇਹ ਬਿਹਤਰ ਹੁੰਦਾ ਜੇਕਰ ਇਹ ਚੇਤਾਵਨੀ ਕੁਝ ਹੋਰ ਸਮਾਂ ਪਹਿਲਾਂ ਦੇ ਦਿੱਤੀ ਜਾਂਦੀ। ਇਸ ਲਈ ਅਸੀਂ ਅਧਿਕਾਰਤ ਵਿਰੋਧ ਦਰਜ ਕਰਵਾਇਆ। ਜੇਕਰ ਤੁਸੀਂ ਚਾਹੁੰਦੇ ਹੋ, ਜੇਕਰ ਇਹ ਗਤੀਵਿਧੀ ਹੋਣੀ ਸੀ ਤਾਂ ਹੋਰ ਨੋਟਿਸ ਦਿੱਤਾ ਜਾਣਾ ਚਾਹੀਦਾ ਸੀ। ਨਾਰਦਰਨ ਟੈਰੀਟਰੀ ਦੀ ਮੁੱਖ ਮੰਤਰੀ ਲੀਆ ਫਿਨੋਚੀਆਰੋ ਨੇ ਇੱਕ ਫੈਸਲੇ ਤੇ ਵਿਵਾਦ ਖੜ੍ਹਾ ਕਰ ਦਿੱਤਾ ਹੈ, ਜਿੱਥੇ ਇੱਕ ਪਾਸੇ ਮੂਲ ਆਦੀਵਾਸੀ ਭਾਈਚਾਰੇ ਵਿੱਚੋਂ ਇੱਕ ਨੇ ਮੁੱਖ ਮੰਤਰੀ ਦੇ ਬਿਆਨ ਤੇ ਤਿੱਖਾ ਰੋਸ ਜਤਾਇਆ, ਤਾਂ ਦੂਜੇ ਪਾਸੇ ਵਿਰੋਧੀ ਧਿਰ ਨੇ ਮੁੱਖ ਮੰਤਰੀ ਤੇ ਸਿਆਸਤ ਕਰਨ ਦਾ ਇਲਜ਼ਾਮ ਲਗਾਇਆ। ਮਾਮਲਾ ਡਾਰਵਿਨ ਉੱਤੇ ਬੰਬਾਰੀ ਦੀ 83ਵੀਂ ਵਰ੍ਹੇਗੰਢ ਦੇ ਮੌਕੇ ਆਯੋਜਿਤ ਸਮਾਗਮ ਦੌਰਾਨ ਇੱਕ ਆਦੀਵਾਸੀ ਸਮੂਹ ਦੀ ਅਣਦੇਖੀ ਕਰਨ ਦਾ ਹੈ। ਨਾਰਦਰਨ ਟੈਰੀਟਰੀ ਦੀ ਮੁੱਖ ਮੰਤਰੀ ਦੇ ਇੱਕ ਕਦਮ ਤੇ ਵੱਡਾ ਵਿਵਾਦ ਖੜ੍ਹਾ ਹੋ ਗਿਆ ਹੈ। ਇਸ ਦੇ ਚੱਲਦਿਆਂ ਆਸਟ੍ਰੇਲੀਆ ਦੇ ਮੂਲ ਆਦੀਵਾਸੀ ਭਾਈਚਾਰੇ ਵਿੱਚੋਂ ਇੱਕ ਲਾਰਕੀਆ ਕਮਿਊਨਿਟੀ ਦੇ ਆਦੀਵਾਸੀਆਂ ਵਿੱਚ ਰੋਸ ਪਾਇਆ ਜਾ ਰਿਹਾ ਹੈ। ਉਧਰ ਦੂਜੇ ਪਾਸੇ ਸਿਆਸੀ ਆਗੂ ਵੀ ਮੁੱਖ ਮੰਤਰੀ ਦੇ ਬਿਆਨ ਦੀ ਨਿੰਦਾ ਕਰ ਰਹੇ ਨੇ। ਦਰਅਸਲ ਬੀਤੇ ਦਿਨੀ ਮੁੱਖ ਮੰਤਰੀ ਲੀਆ ਫਿਨੋਚੀਆਰੋ ਨੇ ਦੂਜੇ ਵਿਸ਼ਵ ਯੁੱਧ ਨਾਲ ਸੰਬੰਧਿਤ ਇੱਕ ਸਮਾਗਮ ਵਿੱਚ ਸ਼ਿਰਕਤ ਕੀਤੀ ਸੀ। ਇਹ ਸਮਾਗਮ ਦੂਜੇ ਵਿਸ਼ਵ ਯੁੱਧ ਦੌਰਾਨ ਡਾਰਵਿਨ ਉੱਤੇ ਬੰਬਾਰੀ ਦੀ 83ਵੀਂ ਵਰ੍ਹੇਗੰਢ ਦੇ ਮੌਕੇ ਉੱਤੇ ਕਰਵਾਇਆ ਗਿਆ ਸੀ। ਵੱਡੀ ਗੱਲ ਇਹ ਕਿ ਇਸ ਸਮਾਗਮ ਵਿੱਚ ਬਾਕੀ ਸਾਰੇ ਬੁਲਾਰਿਆਂ ਨੇ ਦੂਜੇ ਵਿਸ਼ਵ ਯੁੱਧ ਦੌਰਾਨ ਲਾਰਕੀਆ ਆਦੀਵਾਸੀਆਂ ਦੀ ਭੂਮਿਕਾ ਦੀ ਸ਼ਲਾਘਾ ਕੀਤੀ, ਪਰ ਮੁੱਖ ਮੰਤਰੀ ਨੇ ਉਹਨਾਂ ਬਾਰੇ ਇੱਕ ਵੀ ਸ਼ਬਦ ਨਹੀਂ ਬੋਲਿਆ, ਜਿਸ ਕਾਰਨ ਨਾ ਸਿਰਫ ਆਦੀਵਾਸੀ ਭਾਈਚਾਰਿਆਂ ਸਗੋਂ ਵਿਰੋਧੀਆਂ ਵੱਲੋਂ ਵੀ ਇਸ ਦੀ ਸਖਤ ਨਿਖੇਧੀ ਕੀਤੀ ਜਾ ਰਹੀ ਹੈ। ਸਮਾਗਮ ਦੌਰਾਨ ਉਪ ਪ੍ਰਧਾਨ ਮੰਤਰੀ ਰਿਚਰਡ ਮਾਰਲੇ ਸਮੇਤ 8 ਬੁਲਾਰਿਆਂ ਵਿੱਚੋਂ ਮੁੱਖ ਮੰਤਰੀ ਲੀਆ ਫਿਨੋਚੀਆਰੋ ਹੀ ਇੱਕ ਅਜਿਹੇ ਸਨ ਜਿਨ੍ਹਾਂ ਨੇ ਲਾਰਕੀਆ ਜ਼ਮੀਨ ਮਾਲਕਾਂ ਨੂੰ ਸ਼ਰਧਾਂਜਲੀ ਨਹੀਂ ਦਿੱਤੀ। ਇਸ ਬਾਰੇ ਸਵਾਲ ਕੀਤੇ ਜਾਣ ਤੇ ਮੁੱਖ ਮੰਤਰੀ ਨੇ ਇਹ ਕਹਿ ਕੇ ਬਚਾਅ ਕੀਤਾ ਕਿ ਉਸ ਸਮੇਂ ਸਾਰੇ ਆਗੂ ਭਾਈਚਾਰੇ ਬਾਰੇ ਬੋਲ ਰਹੇ ਸੀ, ਇਸ ਕਾਰਨ ਮੈਨੂੰ ਲੱਗਾ ਕਿ ਹਰੇਕ ਬੁਲਾਰੇ ਨੂੰ ਇੱਕੋ ਤਰ੍ਹਾਂ ਦੀਆਂ ਗੱਲਾਂ ਕਰਨ ਦੀ ਜ਼ਰੂਰਤ ਨਹੀਂ। ਉਧਰ ਵਿਰੋਧੀਆਂ ਦਾ ਕਹਿਣਾ ਹੈ ਕਿ ਇੰਜ ਜਾਪ ਰਿਹਾ ਕਿ ਮੁੱਖ ਮੰਤਰੀ ਆਦੀਵਾਸੀ ਭਾਈਚਾਰੇ ਨੂੰ ਮਾਨਤਾ ਨਹੀਂ ਦੇਣਾ ਚਾਹੁੰਦੇ ਜਾਂ ਉਹਨਾਂ ਦੇ ਮਨ ਵਿੱਚ ਕੀ ਹੈ, ਇਸ ਬਾਰੇ ਉਹਨਾਂ ਨੂੰ ਖੁਦ ਦੱਸਣਾ ਚਾਹੀਦਾ ਹੈ। ਇਸ ਤੇ ਮੁੱਖ ਮੰਤਰੀ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਮੈਂ ਦੇਸ਼ ਦੀ ਸਵੀਕ੍ਰਿਤੀ ਬਾਰੇ ਕਮਿਊਨਿਟੀ ਤੋਂ ਜੋ ਫੀਡਬੈਕ ਹਾਸਲ ਕੀਤਾ ਹੈ, ਉਹ ਇਹ ਹੈ ਕਿ ਕੁਝ ਟੈਰੀਟੋਰੀਅਨ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਹੱਕਾਂ ਨੂੰ ਮਾਰਿਆ ਗਿਆ ਹੈ। ਮੈਂ ਸਾਰੇ ਸਾਬਕਾ ਸੈਨਿਕਾਂ, ਸਾਰੇ ਟੈਰੀਟੋਰੀਅਨਾਂ, ਸਾਡੇ ਰੱਖਿਆ ਬਲਾਂ ਵਿੱਚ ਸੇਵਾ ਕਰ ਰਹੇ ਪੁਰਸ਼ਾਂ ਅਤੇ ਔਰਤਾਂ ਦਾ ਧੰਨਵਾਦ ਕਰਦੀ ਹਾਂ। ਉਧਰ ਲਾਰਕੀਆ ਭਾਈਚਾਰੇ ਦਾ ਇੱਕ ਬਜ਼ੁਰਗ ਜੋ ਉਸ ਸਮਾਗਮ ਦੌਰਾਨ ਮੌਜੂਦ ਸੀ, ਨੇ ਮੁੱਖ ਮੰਤਰੀ ਦੀ ਤਿੱਖੀ ਆਲੋਚਨਾ ਕੀਤੀ। ਲਾਰਕੀਆ ਭਾਈਚਾਰੇ ਦੇ ਮੁਖੀ ਰਿਚਰਡ ਫੋਜਿਓ ਨੇ ਕਿਹਾ ਕਿ ਉਹ ਇੱਕ ਸ਼ਰਮਨਾਕ ਮੌਕਾ ਸੀ ਜਦੋਂ ਸਾਡੇ ਭਾਈਚਾਰੇ ਬਾਰੇ ਮੁੱਖ ਮੰਤਰੀ ਨੇ ਇੱਕ ਸ਼ਬਦ ਵੀ ਨਹੀਂ ਕਿਹਾ, ਜਦੋਂ ਕਿ ਦੂਜੇ ਵਿਸ਼ਵ ਯੁੱਧ ਦੌਰਾਨ ਸਾਡੇ ਭਾਈਚਾਰੇ ਨੇ ਦੇਸ਼ ਦੀ ਖਾਤਰ ਵੱਡੀਆਂ ਕੁਰਬਾਨੀਆਂ ਦਿੱਤੀਆਂ। ਅੱਜ ਸਾਨੂੰ ਮਹਿਸੂਸ ਕਰਵਾਇਆ ਜਾ ਰਿਹਾ ਹੈ ਕਿ ਅਸੀਂ ਦੇਸ਼ ਲਈ ਕੁਝ ਨਹੀਂ ਕੀਤਾ। ਜਿਸ ਗੱਲ ਨੇ ਮੈਨੂੰ ਅਸਲ ਵਿੱਚ ਪਰੇਸ਼ਾਨ ਕੀਤਾ, ਉਹ ਇਹ ਹੈ ਕਿ ਮੇਰੇ ਦਾਦਾ ਅਤੇ ਉਹਨਾਂ ਦੇ ਭਰਾ ਜਦੋਂ ਡਾਰਵਿਨ ਉੱਤੇ ਬੰਬਾਰੀ ਹੋਈ ਸੀ, ਉਸ ਸਮੇਂ ਉਹਨਾਂ ਵੱਲੋਂ ਜੰਗ ਲੜੀ ਗਈ ਸੀ, ਉਹਨਾਂ ਜ਼ਖਮੀਆਂ ਦੀ ਵੀ ਮਦਦ ਕੀਤੀ ਸੀ।
ਦੂਜੇ ਪਾਸੇ ਵਿਰੋਧੀ ਧਿਰ ਦੇ ਉਪ ਨੇਤਾ ਤਰਨ ਯੰਗ ਨੇ ਮੁੱਖ ਮੰਤਰੀ ਤੇ ਸਿਆਸੀ ਖੇਡ ਖੇਡਣ ਦਾ ਦੋਸ਼ ਲਾਇਆ। ਯੰਗ ਨੇ ਇੱਕ ਬਿਆਨ ਵਿੱਚ ਕਿਹਾ ਕਿ ਕਿਸੇ ਆਦੀਵਾਸੀ ਸਮੂਹ ਨੂੰ ਕਿਸੇ ਇੱਕ ਦੇ ਮਾਨਤਾ ਨਾ ਦੇਣ ਨਾਲ ਕੋਈ ਵੱਡਾ ਫਰਕ ਨਹੀਂ ਪੈਣਾ। ਮੂਲ ਲੋਕਾਂ ਦੇ ਪੁਰਖਿਆਂ ਦਾ ਸਤਿਕਾਰ ਕਰਨਾ ਸਾਡਾ ਫਰਜ਼ ਹੈ। ਖਬਰ ਦੱਖਣੀ australia ਦੇ ਯਾਰਕਟਾਊਨ ਤੋਂ ਹੈ, ਜਿੱਥੇ ਕਿਸਾਨ ਦੇ ਘਰ ਤੋਂ ਕਰੀਬ 10 ਲੱਖ ਡਾਲਰ ਦੀ ਲੁੱਟ ਕਰਨ ਦਾ ਮਾਮਲਾ ਪੁਲਿਸ ਨੇ ਸੁਲਝਾ ਲਿਆ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਕਾਬੂ ਕੀਤਾ ਹੈ। ਵੱਡੀ ਗੱਲ ਇਹ ਕਿ ਇਹਨਾਂ ਵਿੱਚੋਂ ਇੱਕ ਲੁਟੇਰੇ ਨੂੰ ਪੁਲਿਸ ਨੇ ਘਟਨਾ ਵਾਲੀ ਥਾਂ ਤੋਂ ਕਰੀਬ 1000 ਕਿਲੋਮੀਟਰ ਦੂਰ ਤੋਂ ਕਾਬੂ ਕੀਤਾ ਹੈ, ਜਦੋਂ ਕਿ ਦੂਜੇ ਨੂੰ 600 ਕਿਲੋਮੀਟਰ ਦੂਰ ਤੋਂ। ਪੁਲਿਸ ਨੇ ਮੁਲਜ਼ਮਾਂ ਤੋਂ ਅਤੀ ਆਧੁਨਿਕ ਹਥਿਆਰ ਅਤੇ ਲੁੱਟੀ ਗਈ ਰਾਸ਼ੀ ਬਰਾਮਦ ਕੀਤੀ ਹੈ। ਦੱਖਣੀ australia ਵਿੱਚ ਇੱਕ ਕਿਸਾਨ ਦੇ ਘਰ ਤੋਂ 10 ਲੱਖ ਡਾਲਰ ਦੀ ਨਕਦੀ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕਿਸਾਨ ਦੇ ਘਰ ਹੋਈ ਚੋਰੀ ਦੀ ਇਸ ਵਾਰਦਾਤ ਨੂੰ 3 ਤੋਂ 4 ਲੁਟੇਰਿਆਂ ਨੇ ਰਲ ਕੇ ਅੰਜਾਮ ਦਿੱਤਾ। ਨਿਊ ਸਾਊਥ ਵੇਲਜ਼ ਦੇ ਦੂਰ ਦਰਾਡੇ ਦੇ ਇੱਕ ਕਸਬੇ ਯਾਰਕ ਟਾਊਨ ਵਿੱਚ ਵਾਪਰੀ ਇਸ ਘਟਨਾ ਦੌਰਾਨ ਕਿਸਾਨ ਤੇ ਜਾਨਲੇਵਾ ਹਮਲਾ ਕਰਨ ਤੋਂ ਬਾਅਦ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਘਟਨਾ ਦੀ ਸੂਚਨਾ ਮਿਲਦੇ ਹੀ ਪੁਲਿਸ ਹਰਕਤ ਵਿੱਚ ਆ ਗਈ। ਇਸ ਤੋਂ ਬਾਅਦ ਲੁਟੇਰਿਆਂ ਦੀ ਭਾਲ ਸ਼ੁਰੂ ਕੀਤੀ ਗਈ। ਇਸ ਮਾਮਲੇ ਵਿੱਚ ਪੁਲਿਸ ਨੇ ਫੌਰੀ ਕਾਰਵਾਈ ਕਰਦੇ ਹੋਏ ਕੁਝ ਮੁਲਜ਼ਮਾਂ ਨੂੰ ਕਾਬੂ ਕਰਨ ਦਾ ਦਾਅਵਾ ਕੀਤਾ ਹੈ। ਵੱਡੀ ਗੱਲ ਹੈ ਕਿ ਇਹਨਾਂ ਲੁਟੇਰਿਆਂ ਨੂੰ ਵੱਖ-ਵੱਖ ਥਾਵਾਂ ਤੋਂ ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਪੁਲਿਸ ਅਨੁਸਾਰ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਇਹ ਵੱਖ-ਵੱਖ ਹੋ ਗਏ ਸੀ। ਪੁਲਿਸ ਅਨੁਸਾਰ ਸੋਮਵਾਰ ਸਵੇਰੇ 1 ਵਜੇ ਤਿੰਨ ਆਦਮੀ ਯਾਰਕ ਟਾਊਨ ਦੀ ਜਾਇਦਾਦ ਵਿੱਚ ਦਾਖਲ ਹੋਏ। ਕਿਸਾਨ ਫਰਾਂਸਿਸ ਤਾਹੇਨੀ, ਜਿਸ ਨੂੰ ਅਮੀਰ ਕਿਸਾਨ ਵਜੋਂ ਜਾਣਿਆ ਜਾਂਦਾ ਹੈ, ਉਸ ਨੂੰ ਨਿਸ਼ਾਨਾ ਬਣਾਇਆ ਗਿਆ ਤੇ ਉਸ ਦੇ ਘਰ ਤੋਂ 1 ਮਿਲੀਅਨ ਡਾਲਰ ਤੋਂ ਵੱਧ ਦੀ ਨਕਦੀ ਲੁੱਟੀ ਗਈ। ਇਸ ਤੋਂ ਬਾਅਦ ਸਵੇਰੇ ਕਰੀਬ 8:45 ਵਜੇ ਅਧਿਕਾਰੀਆਂ ਨੇ ਘਟਨਾ ਵਾਲੀ ਥਾਂ ਤੋਂ ਲਗਭਗ 600 ਕਿਲੋਮੀਟਰ ਦੂਰ ਬ੍ਰੋਕਨ ਹਿੱਲ ਦੇ ਨੇੜੇ ਬੈਰੀਅਰ ਹਾਈਵੇ ਤੇ ਇੱਕ ਚਿੱਟੇ ਰੰਗ ਦੀ ਹੁੰਡਈ ਵੈਨ ਨੂੰ ਰੋਕਿਆ। ਇਸ ਦੌਰਾਨ ਇਸ ਵੈਨ ਦੇ ਡਰਾਈਵਰ 49 ਸਾਲਾ ਨਿਊ ਸਾਊਥ ਵੇਲਜ਼ ਨਿਵਾਸੀ ਨੂੰ ਗ੍ਰਿਫਤਾਰ ਕਰ ਲਿਆ। ਹਾਲਾਂਕਿ ਇਸ ਦੌਰਾਨ ਗੱਡੀ ਵਿੱਚ ਸਵਾਰ ਇੱਕ ਸ਼ਖਸ ਮੌਕੇ ਤੋਂ ਫਰਾਰ ਹੋ ਗਿਆ। ਕਾਰ ਦੇ ਅੰਦਰ 14 ਹਥਿਆਰ ਬਰਾਮਦ ਹੋਏ ਨੇ। ਇਹਨਾਂ ਵਿੱਚ ਅਰਧ ਆਟੋਮੈਟਿਕ ਲੋਡਡ ਸ਼ਾਟਗਨ, ਵੱਡੀ ਮਾਤਰਾ ਵਿੱਚ ਇਕੱਠੇ ਕੀਤੇ ਜਾਣ ਵਾਲੇ ਸਿੱਕੇ ਅਤੇ ਵੱਡੀ ਮਾਤਰਾ ਵਿੱਚ ਨਕਦੀ ਸ਼ਾਮਲ ਸੀ। ਉਧਰ ਪੁਲਿਸ ਨੇ ਯਾਰਕ ਟਾਊਨ ਤੋਂ ਕਰੀਬ 1000 ਕਿਲੋਮੀਟਰ ਤੋਂ ਵੱਧ ਦੂਰ ਕੋਬਾਰ ਵਿੱਚ ਇੱਕ ਦੂਜੀ ਚਿੱਟੀ ਵੈਨ ਲੱਭ ਲਈ। ਇਸ ਵਿੱਚ ਕਥਿਤ ਤੌਰ ਤੇ ਚੋਰੀ ਦਾ ਸਾਮਾਨ ਬਰਾਮਦ ਕੀਤਾ ਗਿਆ ਤੇ ਮੌਕੇ ਤੇ ਹੀ ਇੱਕ 35 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਹਮਲੇ ਵਿੱਚ 74 ਸਾਲਾ ਪੀੜਤ ਕਿਸਾਨ ਦੇ ਸਿਰ ਤੇ ਸੱਟ ਲੱਗੀ ਹੈ, ਪਰ ਉਹ ਇੱਕ ਸਥਾਨਕ ਹਸਪਤਾਲ ਵਿੱਚ ਇਲਾਜ ਤੋਂ ਬਾਅਦ ਘਰ ਭੇਜ ਦਿੱਤਾ ਗਿਆ ਹੈ। ਗ੍ਰਿਫਤਾਰ ਕੀਤੇ ਗਏ ਦੋਵੇਂ ਵਿਅਕਤੀ ਨਿਊ ਸਾਊਥ ਵੇਲਜ਼ ਦੀ ਅਦਾਲਤ ਵਿੱਚ ਪੇਸ਼ ਕੀਤੇ ਗਏ, ਜਿੱਥੇ ਉਹ ਦੱਖਣੀ australia ਦੀ ਹਵਾਲਗੀ ਤੱਕ ਸਲਾਖਾਂ ਦੇ ਪਿੱਛੇ ਰਹਿਣਗੇ। ਛਾਤੀ ਦੇ ਕੈਂਸਰ ਸੰਬੰਧੀ ਇੱਕ ਤਾਜ਼ਾ ਰਿਪੋਰਟ ਵਿੱਚ ਹੈਰਾਨ ਕਰਨ ਵਾਲੇ ਤੱਥ ਸਾਹਮਣੇ ਆਏ ਨੇ। ਇਸ ਰਿਪੋਰਟ ਅਨੁਸਾਰ australia ਅਤੇ NewZealand ਵਿੱਚ ਛਾਤੀ ਦੇ ਕੈਂਸਰ ਦੀ ਦਰ ਦੁਨੀਆ ਵਿੱਚ ਸਭ ਤੋਂ ਵੱਧ ਹੈ। ਰਿਪੋਰਟ ਵਿੱਚ ਦਾਅਵਾ ਕੀਤਾ ਗਿਆ ਕਿ ਜੇਕਰ ਹੁਣ ਵੀ ਗੰਭੀਰ ਕਦਮ ਨਾ ਚੁੱਕੇ ਗਏ ਤਾਂ ਅਗਲੇ 25 ਸਾਲਾਂ ਦੌਰਾਨ ਕੈਂਸਰ ਦੇ ਕੇਸਾਂ ਵਿੱਚ 38% ਦਾ ਵਾਧਾ ਹੋਵੇਗਾ।
ਕੈਂਸਰ ਸੰਬੰਧੀ ਇੱਕ ਤਾਜ਼ਾ ਰਿਪੋਰਟ ਵਿੱਚ ਹੈਰਾਨ ਕਰਨ ਵਾਲੇ ਅੰਕੜੇ ਸਾਹਮਣੇ ਆਏ ਨੇ। ਇਸ ਰਿਪੋਰਟ ਅਨੁਸਾਰ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਛਾਤੀ ਦੇ ਕੈਂਸਰ ਦੀ ਦਰ ਦੁਨੀਆ ਵਿੱਚ ਸਭ ਤੋਂ ਵੱਧ ਹੈ। Science Media Exchange online news portal ਨੇ ਮੰਗਲਵਾਰ ਨੂੰ ਇਹ ਰਿਪੋਰਟ ਸਾਂਝੀ ਕੀਤੀ। ਇਸ ਰਿਪੋਰਟ ਨੂੰ ਆਸਟ੍ਰੇਲੀਆ ਅਤੇ ਕੈਨੇਡਾ ਦੇ ਖੋਜਕਰਤਾਵਾਂ ਨੇ ਤਿਆਰ ਕੀਤਾ ਹੈ। ਖੋਜਕਰਤਾਵਾਂ ਨੇ 185 ਦੇਸ਼ਾਂ ਵਿੱਚ ਛਾਤੀ ਦੇ ਕੈਂਸਰ ਦੀਆਂ ਘਟਨਾਵਾਂ ਅਤੇ ਮੌਤ ਦਰ ਦਾ ਵਿਸ਼ਲੇਸ਼ਣ ਕੀਤਾ। ਉਹਨਾਂ ਪਾਇਆ ਕਿ ਦੁਨੀਆ ਭਰ ਵਿੱਚ 20 ਵਿੱਚੋਂ ਇੱਕ ਔਰਤ ਨੂੰ ਛਾਤੀ ਦਾ ਗੰਭੀਰ ਕੈਂਸਰ ਹੈ ਅਤੇ 70 ਵਿੱਚੋਂ ਇੱਕ ਔਰਤ ਇਸ ਬਿਮਾਰੀ ਨਾਲ ਜਾਨ ਗੁਆ ਸਕਦੀ ਹੈ। ਹਾਲਾਂਕਿ ਅਧਿਐਨ ਵਿੱਚ ਪਾਇਆ ਗਿਆ ਕਿ ਛਾਤੀ ਦੇ ਕੈਂਸਰ ਦਾ ਜੋਖਮ ਦੁਨੀਆ ਭਰ ਵਿੱਚ ਬਰਾਬਰ ਵੰਡਿਆ ਨਹੀਂ ਗਿਆ। ਖੋਜ ਪੱਤਰ ਵਿੱਚ ਕਿਹਾ ਗਿਆ ਕਿ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਵਿੱਚ ਛਾਤੀ ਦੇ ਕੈਂਸਰ ਦੀ ਦਰ ਸਭ ਤੋਂ ਵੱਧ ਸੀ। ਉਸ ਤੋਂ ਬਾਅਦ ਉੱਤਰੀ ਅਮਰੀਕਾ ਅਤੇ ਫਿਰ ਉੱਤਰੀ ਯੂਰਪ ਦਾ ਨੰਬਰ ਪਾਇਆ ਗਿਆ। ਛਾਤੀ ਦੇ ਕੈਂਸਰ ਦੀ ਸਭ ਤੋਂ ਘੱਟ ਦਰ ਦੱਖਣੀ ਮੱਧ ਏਸ਼ੀਆ ਵਿੱਚ ਦਰਜ ਕੀਤੀ ਗਈ। ਇਹ ਨਤੀਜੇ ਇਸ ਲਈ ਵੀ ਹੈਰਾਨ ਕਰਨ ਵਾਲੇ ਨੇ ਕਿਉਂਕਿ WHO ਨੇ ਕਰੀਬ 4 ਸਾਲ ਪਹਿਲਾਂ ਕੈਂਸਰ ਦੀ ਵੱਧ ਦਰ ਵਾਲੇ ਮੁਲਕਾਂ ਨੂੰ ਠੋਸ ਕਦਮ ਚੁੱਕਣ ਦੇ ਨਿਰਦੇਸ਼ ਦਿੱਤੇ ਸਨ। ਬਿਮਾਰੀ ਦੀ ਗੰਭੀਰਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਵਿਸ਼ਵ ਸਿਹਤ ਸੰਗਠਨ ਨੇ 2021 ਵਿੱਚ ਗਲੋਬਲ ਬ੍ਰੈਸਟ ਕੈਂਸਰ ਇਨੀਸ਼ੀਏਟਿਵ ਦੀ ਸ਼ੁਰੂਆਤ ਕੀਤੀ ਸੀ, ਜਿਸ ਵਿੱਚ ਕਰੀਬ-ਕਰੀਬ ਸਾਰੇ ਦੇਸ਼ਾਂ ਲਈ ਛਾਤੀ ਦੇ ਕੈਂਸਰ ਦੀ ਮੌਤ ਦਰ ਨੂੰ ਸਾਲਾਨਾ 2.5% ਘਟਾਉਣ ਦਾ ਟੀਚਾ ਰੱਖਿਆ ਗਿਆ। ਨਵੀਂ ਖੋਜ ਵਿੱਚ ਪਾਇਆ ਗਿਆ ਕਿ ਸਿਰਫ 7 ਦੇਸ਼ Malta, Denmark, Belgium, Switzerland, Lithuania, Netherland ਅਤੇ ਸਲੋਵੇਨੀਆ GBCI ਭਾਵ ਗਲੋਬਲ ਬ੍ਰੈਸਟ ਕੈਂਸਰ ਇਨੀਸ਼ੀਏਟਿਵ ਦੇ ਟੀਚਿਆਂ ਨੂੰ ਪੂਰਾ ਕਰ ਰਹੇ ਨੇ। ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਨੇ ਪਿਛਲੇ ਦਹਾਕੇ ਦੌਰਾਨ ਮੌਤ ਦਰ ਵਿੱਚ ਸਾਲਾਨਾ 2.1% ਦੀ ਕਮੀ ਕੀਤੀ ਹੈ। ਖੋਜਕਾਰਾਂ ਨੇ ਚੇਤਾਵਨੀ ਦਿੱਤੀ ਕਿ 2050 ਤੱਕ ਛਾਤੀ ਦੇ ਕੈਂਸਰ ਦੇ ਕੇਸਾਂ ਵਿੱਚ 38% ਦਾ ਵਾਧਾ ਹੋਵੇਗਾ, ਜਦੋਂ ਕਿ ਛਾਤੀ ਦੇ ਕੈਂਸਰ ਕਾਰਨ ਮੌਤਾਂ ਵਿੱਚ 68% ਦਾ ਵਾਧਾ ਹੋਵੇਗਾ।
ਇਸ ਬੁਲਟਨ 'ਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਫਿਲਹਾਲ ਇਜਾਜ਼ਤ ਦਿਓ। ਧੰਨਵਾਦ।